ਪੰਜ ਸਰਪਨਾ ਨੰਬਰ 15 ਜਿਹੜੀ ਜਗਤ ਹੈ ਕਿੰਨਾ ਸਿਗਰਾਮਿਕ ਹੈ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਾਤਾ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਜੋ ਹੈ ਉਹ ਐਡਲਟ੍ਰੀਸ਼ਨ ਨੂੰ ਲੈ ਕੇ ਬਿਲਕੁਲ ਉਹਨਾਂ ਦੀ ਜ਼ੀਰੋ ਟੋਲਰੈਂਸ ਹੈ ਜਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸੇਟ ਮੰਤਰੀ ਪੰਜਾਬ ਡਾਕਟਰ ਬਲਵੀਰ ਸਿੰਘ ਦੇ ਹੁਕਮਾਂ ਤੇ ਅਤੇ ਮਾਨਯੋਗ ਕਮਿਸ਼ਨਰ ਫੂਡ ਤੇ ਡੈਗ ਅਡਮਿਨਿਸਟ੍ਰੇਸ਼ਨ ਪੰਜਾਬ ਸਰਦਾਰ ਗੁਰਲਾਸ ਸਿੰਘ ਉਨ੍ਹਾਂ ਦੇ ਨਿਸ਼ਾਨੇ ਦੇਸ਼ਾਂ ਤੇ ਡਿਪਟੀ ਕਮਿਸ਼ਨਰ ਮੈਡਮ ਸਾਖੀ ਸਾਹਿਬ ਨੇ ਜਿਹਦੇ ਹੁਕਮਾਤੇ ਅਸੀਂ ਅੱਜ ਜੋ ਹੈ ਸਾਂਝੇ ਤੌਰ ਤੇ ਰੇਡ ਕੀਤੀ ਹੈ ਜਿਸ ਦੇ ਵਿੱਚ ਫੂਡ ਸੇਫਟੀ ਔਰ ਕੁਲਿਸ ਵਿਭਾਗ ਦੀ ਸਾਂਝੇ ਤੌਰ ਤੇ ਇੱਥੇ ਗਿਲਵਾਲੀ ਪਿੰਡ ਦੇ ਵਿੱਚ ਰੇਡ ਸੀ ਜਿੱਥੇ ਅਸੀਂ ਜਿਹੜਾ ਹੈ ਬੜੀ ਤਾਦਾਦ ਦੇ ਵਿੱਚ ਜਿਹੜਾ ਹੈ ਜਿਹੜਾ ਹੈ ਗਲਤ ਤਰੀਕੇ ਨਾਲ ਬਣਦਾ ਹੋਇਆ ਘਿਓ ਜਿਹੜਾ ਹੈ ਉਸ ਨੂੰ ਪਕੜਿਆ ਹੈ ਇਹ ਜਿਹੜਾ ਘਿਓ ਹੈ ਇਹ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਕੀ ਦੀ ਫਲੇਵਰ ਪਾ ਕੇ ਬਣਾਇਆ ਜਾ ਰਿਹਾ ਸੀ ਇਹ ਜਿਹੜਾ ਟੋਟਲ ਘਿਓ ਹੈ ਇਹ 368 ਕਿਲੋ ਹੈ ਜਿਹਦੇ ਵਿੱਚ 225 ਕਿਲੋ ਘਿਓ ਜਿਹੜਾ ਹੈ ਉਹ 15 ਕਿਲੋ ਦੇ ਟੀਨ ਦੇ ਵਿੱਚ ਹੈ ਔਰ ਜਿਹੜਾ 100 ਤੇ 43 ਕੇਜੀ ਕੀ ਹੈ ਉਹ ਜਿਹੜਾ ਹੈ ਵੱਖ-ਵੱਖ ਪੈਕਿੰਗ ਦੇ ਵਿੱਚ ਜਿਹੜਾ ਹੈ ਉਹ ਮਿਲਿਆ ਹੈ ਇਸ ਤੋਂ ਇਲਾਵਾ ਨਕਾਨਾ ਜੀ ਤੋਂ ਇਲਾਵਾ ਜੀਕੇ ਫੂਡ ਜੀਕੇ ਔਰ ਇੱਕ ਨੂਰ ਬ੍ਰਾਂਡ ਦੀ ਸੀ ਪਰ ਇਸ ਵੇਲੇ ਜਿਹੜਾ ਸਾਡੇ ਕੋਲ ਮਿਲਿਆ ਹੈ ਉਹ ਕਾਨਾ ਜੀ ਘਿਓ ਦੇ ਜਿਹੜਾ ਹੈ ਮਾਰਕੀਟ ਦੇ ਦਿਨ ਮਿਲਿਆ ਹੈ ਸਰ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਇਸ ਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈ ਉਹ ਪਕੜ ਲਿਆ ਹੈ ਪੰਕਜ ਕੁਮਾਰ ਨਾਮ ਦਾ ਵਿਅਕਤੀ ਔਰ ਜਿਹੜੇ ਬਾਕੀ ਦੋਸ਼ੀ ਹੈ ਆਪਣਾ ਵਿਕਰਮਜੀਤ ਸਿੰਘ ਸਾਨੂੰ ਬਲਵਿੰਦਰ ਸਿੰਘ ਉਹ ਜਿਹੜਾ ਹੈ ਉਹ ਪੁਲਿਸ ਦੀ ਜਿਹੜਾ ਹੈ ਚੱਕਮਾ ਦੇ ਕੇ ਭੱਜ ਗਿਆ ਉਹਨਾਂ ਦੀ ਭਾਲ جاری ਹੈ ਔਰ ਜਿਸ ਤਰ੍ਹਾਂ ਜੋ ਪਕੜੇ ਜਾਣਗੇ ਤੇ ਪੁਲਿਸ ਜਿਹੜਾ ਉਹਨੇ ਬੰਨਟਾ ਰਿਹਾ ਦੇ ਤਾਰਿਕ ਜਗਾ ਤੇ ਵੀ ਕੀ ਹੋ ਜਾ ਰਿਹਾ ਕਿਸ ਕਿਸ ਜਗ੍ਹਾ ਦੇ ਤਾਰਿਕ ਜਗ੍ਹਾ ਤੇ ਜਾ ਰਿਹਾ ਧਾਰਮਿਕ ਦੇਖੋ ਜੀ ਆਪਣੇ ਆਪਣਾ ਜਿਹੜਾ ਅੰਮ੍ਰਿਤਸਰ ਹੈ ਉਹਨੂੰ ਸਿੱਖੀ ਦਾ ਆਕਾਰ ਗੁਰੂਆਂ ਦੀ ਨਗਰੀ ਹੈ ਇੱਥੇ ਸ਼ਿਦਾ ਸਾਹਿਬ ਦੇ ਸਾਹਮਣੇ ਆਪਣਾ ਦਰਬਾਰ ਸਾਹਿਬ ਇੱਕ ਲੱਗੇ ਬਾਬਾ ਨੋ ਸਿੰਘ ਦੀ ਸਮਾਧ ਹੈ ਸੋ ਸਾਰੀਆਂ ਜਗ੍ਹਾ ਤੇ ਮੰਦਰਾਂ ਦੇ ਵਿੱਚ ਜਿਹੜਾ ਹੈ ਜਾ ਰਿਹਾ ਕਿਉਂਕਿ ਇੱਕ ਧਾਰਮਿਕ ਆਸਥਾ ਹੈ ਲੋਕ ਬੜੀ ਆਸਥਾ ਨਾਲ ਗੁਰੂ ਘਰ ਕਿਓ ਚੜਾਉਂਦੇ ਆ ਤੇ ਇਹ ਜਿਹੜੀ ਲੋਕਾਂ ਦੀ ਧਾਰਮਿਕ ਆਸਥਾ ਦੇ ਨਾਲ ਦੇ ਨਾਲ ਸਿਹਤ ਦੇ ਨਾਲ ਕਰਵਾੜੀ ਕਰਦੇ ਇੱਡੀ ਕਬੜੀ ਕਾਮਯਾਬੀ ਆ ਦੇਖੋ ਅਸੀਂ ਇਹ ਕਵਾਂਗੇ ਕਿ ਇਹ ਜਿਹੜੀ ਹੈ ਇੱਕ ਬਹੁਤ ਵੱਡੀ ਕਾਰਵਾਈ ਹੈ ਅਸੀਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਵਿਭਾਗ ਦੇ ਨਾਲ ਮਿਲ ਕੇ ਹੋਰ ਵੀ ਇਹ ਕਾਰਵਾਈ ਜੜੀਆਂ ਸਮਝ ਲਿਆ ਵਾਂਗੇ ਤੇ ਜਿਹੜੀਆਂ ਸੁਸਾਇਟੀ ਦੇ ਵਿੱਚ ਬਲੈਕ ਸ਼ਿਪਸ ਲੁਕੀਆਂ ਆ ਉਹਨਾਂ ਦਾ ਜਿਹੜਾ ਹੈ ਪਰਦਾਫਾਸ਼ ਕਰਾ ਸਰ ਕਿਦੋਂ ਪਤਾ ਲੱਗਾ ਸ਼ੱਕ ਕਿਦੋਂ ਆਇਆ ਸੀ ਕਿ ਇਹ ਇਹ ਦੇਖੋ 3-4 ਦਿਨ ਤੋਂ ਚੱਲ ਰਹੀ ਸੀ ਇਹ ਰਾਕੀ ਤੋਂ ਕਿਉਂਕਿ ਕੋਈ ਵੀ ਜਦੋਂ ਰੇਡ ਕਰਨੀ ਹੁੰਦੀ ਹੈ ਤੇ ਸਾਨੂੰ ਪੁਖਤਾ ਅਸੀਂ ਜਿਹੜਾ ਹੈ ਉਸ ਜਗ੍ਹਾ ਨੂੰ ਅਸੀਂ ਕਰਨਾ ਹੁੰਦਾ ਹੈ ਕਿ ਇਹ ਜਿਹੜਾ ਕੰਮ ਇੱਥੇ ਹੀ ਹੋ ਰਿਹਾ ਸੋ ਅੱਜ ਜਿਹੜਾ ਹੈ ਸਾਡੇ ਕੋਲ ਪੁਖਤਾ ਸਾਨੂੰ ਸਿੱਧਾ ਕਿ ਇਹ اسی ਜਗ੍ਹਾ ਤੇ ਕੰਮ ਕਰ ਰਹੇ ਆ ਸੋ ਪੁਲਿਸ ਤੇ ਬੜੀ ਮੁਸਤਦੀ ਦੇ ਨਾਲ ਤੇ ਸਿਹਤ ਵਿਭਾਗ ਦੇ ਚ ਜਿਹੜੀ ਸਾਡੀ ਟੀਮ ਨੇ ਨਾਲ ਵਾਲ ਕੇ ਬੜਾ ਵਧੀਆ ਤਰੀਕੇ ਨਾਲ ਇਸ ਨੂੰ ਪਕੜ ਕੇ ਔਰ ਇੱਥੇ ਕਰ ਦੇ। ਹਰੀ ਰਾਮ ਭਾਂਜਣਾ ਦੋ ਕਿਹੜੀ ਜਗ੍ਹਾ ਫੈਕਟਰੀ ਬਣੀ ਗਈ ਆ ਤੇ ਕੀ ਹੈਗਾ ਸਾਡੇ ਸਿਰ ਆਪਣਾ ਨਾਮ ਦੱਸੋ। ਜਿਹਨਾਂ ਫੈਕਟਰੀ ਹਰਸਿੰਦਰ ਐਸਟੋ ਚੈਟਵਿੰਡ ਜਿਹੜੀ ਫੈਕਟਰੀ ਸਾਡੇ ਏਰੀਆ ਚ ਕਰਵਾ ਲਈ ਪਿੰਡਿਆ ਉਹਦੇ ਵਿੱਚ ਭਿੰਦਰ ਫਾਰਮਸ ਦਾ ਏਰੀਆ ਆ ਭਿੰਦਰ ਫਾਰਮਸ ਦੇ ਬੈਕ ਸਾਈਡ ਤੇ ਫੈਕਟਰੀ ਚੱਲ ਰਹੀ ਸੀ। ਕੀ ਬ੍ਰਮਤੀ ਹੋਈ ਆ ਜੀ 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 ਮੁਕੇ। ਇਹ ਤਾਂ ਕਾਫੀ ਬਲਕ ਚ ਆਰਟੀਫੀਸ਼ਲ ਜਿਹੜਾ ਦੇਸੀ ਘਿਓ ਆ ਬਣਾਇਆ ਜਾ ਰਿਹਾ ਸੀ ਜਿਹਨੂੰ ਰਿਫਾਈਨਡ ਤੇ ਵਿੱਚ ਉਹਦੇ ਐਸੈਂਸ ਪਾ ਕੇ ਤੇ ਕਲਰ ਪਾ ਕੇ ਜਿਹਨੂੰ ਦੇਸੀ ਘਿਓ ਦਾ ਇੱਕ ਰੂਪ ਦਿੱਤਾ ਜਾਂਦਾ ਸੀ ਤੇ ਉਹਨੂੰ ਫੇ ਦੇਸੀ ਨਕਲੀ ਦੇਸੀ ਕਿਉਂ ਬਣਾ ਕੇ ਵੇਚਿਆ ਜਾ ਰਿਹਾ ਸੀਗਾ ਤੇ ਉਹ ਕਾਫੀ ਬਲਕ ਚ ਸਾਨੂੰ ਇੱਥੇ ਰਿਕਵਰ ਹੋਇਆ ਹੈ ਤੇ ਬਾਕੀ ਜਿਹੜੀ ਐਗਜ਼ੈਕਟ ਰਿਕਵਰੀ ਤੇ ਐਗਜ਼ੈਕਟ ਕੁਆਂਟੀਟੀ ਹੈ ਉਹ ਫੂਡ ਸਪਲਾਈ ਵਾਲੇ ਆਪਾਂ ਉਹ ਦਾ ਹਸਰਤ ਕੀਤਾ ਗਿਆ ਤੇ ਫਿਲਹਾਲ ਤਾਂ ਇੱਕੋ ਹੀ ਵਰਕਰ ਉਹਨਾਂ ਦਾ ਅਰੈਸਟ ਹੋਇਆ ਹੈ ਤੇ ਬਾਕੀ ਜਿਹੜਾ ਓਨਰ ਹੈ ਉਹਦਾ ਪਤਾ ਲਗਾ ਕੇ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਇਹ ਧਾਰਮਿਕ ਜਗ੍ਹਾ ਤੇ ਵੀ ਕੀ ਹੋ ਜਾਂਦਾ ਇਹ ਲੋਕਾਂ ਦੀ ਜਿੰਦਗੀ ਦੇ ਨਾਲ ਖੜੇ ਬਿਲਕੁਲ ਜੀ ਇਹ ਜਿਹੜਾ ਕਿਉ ਹੈ ਇਹ ਧਾਰਮਿਕ ਜਗ੍ਹਾ ਤੇ ਤੇ ਲੋਕਲ ਮਾਰਕੀਟ ਚ ਵੀ ਜਾ ਰਿਹਾ ਸੀਗਾ ਪਰ ਇਹ ਸ਼ੀਦਾ ਸਾਹਿਬ ਲਾਗੇ ਦਰਬਾਰ ਸਾਹਿਬ ਦੇ ਲਾਗੇ ਜਾ ਰਿਹਾ ਸੀਗਾ ਤੇ ਜਿੱਥੋਂ ਫੂਡ ਸਪਲਾਈ ਵਾਲੇ ਨੇ ਪਹਿਲਾਂ ਵੀ ਇਹ ਸੈਂਪਲ ਕਲੈਕਟ ਕੀਤਾ ਜੋ ਕਿ ਕਰ ਚੁੱਕਿਆ ਤੇ ਬਸ ਇਹ ਫੈਕਟਰੀ ਦਾ ਨਹੀਂ ਪਤਾ ਸੀਗਾ ਵੀ ਇੱਥੇ ਚੱਲ ਰਹੀ ਹੈ ਤੇ ਚਲੋ ਪੁਲਿਸ ਨੇ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਅਸੀਂ ਇਹਨੂੰ ਦੋ ਤਿੰਨ ਚ ਆਪਣੇ ਰਿਐਕਟ ਕਰਕੇ ਤੇ ਅੱਜ ਸਾਨੂੰ ਸਕਸੈਸਫੁਲ ਹੋਏ ਅਸੀਂ ਇੱਥੇ ਇਹਨੂੰ ਫੈਕਟਰੀ ਨੂੰ ਰਿਕਵਰ ਕਰਨ